ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਤੁਸੀਂ ਸਾਰੇ ਗੁਰੂ ਪਿਆਰਿਓ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ ਤੇ ਆਪਣੀ ਆਪਣੀ ਜਰਨੀ 'ਚ ਅੱਗੇ ਵਧ ਰਹੇ ਹੋਵੋਗੇ। ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਦੇ ਹਾਂ ਕਿ ਕਿਵੇਂ ਪਤਾ ਲੱਗੇ ਕਿ ਕਿਰਪਾ ਹੋ ਗਈ ਆ। ਇੱਕ ਭੈਣ ਦਾ ਵੀ ਇਹ ਸਵਾਲ ਸੀ ਤੇ ਉਹ ਪੁੱਛਦੇ ਸਨ ਕਿ ਮੈਂ ਨਾਮ ਸਿਮਰਨ ਜਪ ਕਰਦੀ ਹਾਂ, ਪਰ ਭੈਣ ਜੀ ਮੈਨੂੰ ਕਿੱਦਾਂ ਪਤਾ ਲੱਗੇ ਕਿ ਮੇਰੇ ਤੇ ਕਿਰਪਾ ਹੋ ਗਈ? ਪਿਆਰਿਓ, ਪਹਿਲੀ ਕਿਰਪਾ ਤੇ ਆਪਾਂ ਇਹ ਗੱਲ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਸਾਨੂੰ ਇਹ ਮਨੁੱਖਾ ਜਨਮ ਬਖਸ਼ਿਆ। ਗੁਰੂ ਸਾਹਿਬ ਦਾ ਕੋਟ ਕੋਟ ਸ਼ੁਕਰਾਨਾ। ਵਾਹਿਗੁਰੂ ਜੀ ਕਹਿੰਦੇ ਨੇ ਕਿ ਆਪਾਂ ਨੂੰ ਗੁਰੂ ਸਾਹਿਬ ਨੇ ਤਰਸ ਕਰਕੇ ਇਹ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਮਨੁੱਖਾ ਦੇਹੀ ਬਖਸ਼ੀ, ਤੇ ਵਾਹਿਗੁਰੂ ਜੀ ਇਹ ਵੀ ਇੱਕ ਕਿਰਪਾ ਆ। ਅਸੀਂ ਇਹਨੂੰ ਕਦੀ ਇਹਦੀ ਵੈਲਿਊਜ਼ ਹੀ ਨਹੀਂ ਕਰਦੇ ਕਿ ਗੁਰੂ ਸਾਹਿਬ ਨੇ ਸਾਡੇ ਤੇ ਕਿੱਡੀ ਵੱਡੀ ਕਿਰਪਾ ਕੀਤੀ ਹੈ ਕਿ ਜਾ ਪੁੱਤ ਤੂੰ ਜਾ ਕੇ ਇਸ ਬਾਜੀ ਨੂੰ ਜਿੱਤ ਕੇ ਆ ਨਾਮ ਜਪ ਤਪ ਕਰਕੇ। ਤੇ ਸਾਨੂੰ ਇਸ ਕਿਰਪਾ ਦੀ ਸਮਝ ਹੀ ਨਹੀਂ ਆਉਂਦੀ। ਵਾਕਈ ਗੁਰੂ ਪਿਆਰਿਓ, ਜਦੋਂ ਅਸੀਂ ਨਾਮ ਜਪ ਕਰਦੇ ਹਾਂ, ਅਸੀਂ ਸਵੇਰੇ ਉੱਠਦੇ ਹਾਂ, ਜਾਂ ਪਾਠ ਪੜ੍ਹਿਆ ਜਾਂ ਬਾਣੀ ਪੜ੍ਹੀ ਜਾਂ ਸਿਮਰਨ ਪੜ੍ਹਿਆ, ਵਾਹਿਗੁਰੂ ਜੀ ਇਹ ਬਹੁਤ ਵੱਡੀ ਕਿਰਪਾ ਆ ਕਿ ਗੁਰੂ ਸਾਹਿਬ ਇਸ ਕਲਯੁਗ ਦੇ ਵਿੱਚ ਇਹਦੇ ਜਿਹੜਾ ਐਡਾ ਵੱਡਾ ਤਪਤ ਆ ਇਹ ਕਲਯੁਗ ਦਾ, ਵਾਹਿਗੁਰੂ ਜੀ ਉਹਦੇ ਵਿੱਚ ਗੁਰੂ ਸਾਹਿਬ ਸਾਡੇ ਤੇ ਤਰਸ ਕਰਕੇ ਸਾਨੂੰ ਨਾਮ ਆਪਣਾ ਆਪ ਜਪਾਉਂਦੇ ਆ ਕਿ ਚੱਲ ਪੁੱਤ ਉੱਠ ਕੇ ਨਾਮ ਜਪ। ਵਾਹਿਗੁਰੂ ਜੀ ਇਹ ਬਹੁਤ ਵੱਡੀ ਕਿਰਪਾ ਆ। ਮਹਾਰਾਜ ਜੀ ਕਹਿੰਦੇ ਨੇ ਬਿਨ ਭਾਗਾਂ ਨਾ ਸਤ ਸੰਗ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵਾਹਿਗੁਰੂ ਜੀ ਜੇ ਤੁਹਾਨੂੰ ਸੰਗਤ ਮਿਲਦੀ ਆ ਨਾ ਪਿਆਰਿਓ, ਤੁਸੀਂ ਜਾਂਦੇ ਹੋ ਤੇ ਵਾਹਿਗੁਰੂ ਜੀ ਬਹੁਤ ਵੱਡੇ ਭਾਗ ਆ। ਸੰਗਤ ਵਿੱਚ ਬੈਠ ਕੇ ਤੁਹਾਡੇ ਮਨ ਦੀ ਇਹ ਮੈਲ ਗੁਰੂ ਸਾਹਿਬ ਆਪ ਧੋਂਦੇ ਨੇ ਤੇ ਉਸ ਗੁਰੂ ਪਿਤਾ ਦਾ ਬਹੁਤ ਸ਼ੁਕਰਾਨਾ ਕਰਿਆ ਕਰੋ। ਵਾਹਿਗੁਰੂ ਜੀ ਇੱਕ ਛਿਣ ਇੱਕ ਇੱਕ ਪਲ ਨੂੰ ਦੇਖਣਾ ਸਿੱਖਿਓ ਕਿ ਗੁਰੂ ਸਾਹਿਬ ਸਾਨੂੰ ਕਿੱਦਾਂ ਸਾਡੇ ਸਵਾਸਾਂ ਨੂੰ ਚਲਾਉਂਦੇ ਨੇ। ਅਸੀਂ ਨਾ ਬਹੁਤ ਚੀਜ਼ਾਂ ਦਾਤਾਂ ਹੁੰਦੇ ਹੋਏ ਵੀ ਨਾ ਉਹਨਾਂ ਦੀ ਵਾਹਿਗੁਰੂ ਜੀ ਵੈਲਿਊਜ਼ ਨਹੀਂ ਕਰ ਪਾਉਂਦੇ। ਕਹਿੰਦੇ ਨੇ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਵਾਹਿਗੁਰੂ ਜੀ ਉਹ ਨਿਤ ਨਵਾਂ ਆ, ਉਹ ਕਦੀ ਵੀ ਨਹੀਂ ਕਹਿੰਦਾ ਕਿ ਮੈਂ ਜੋ ਕੱਲ੍ਹ ਤੈਨੂੰ ਦਿੱਤਾ ਤੇ ਅੱਜ ਮੈਂ ਤੈਨੂੰ ਦੇਣਾ ਨਹੀਂ। ਉਹ ਹਰ ਰੋਜ਼ ਨਵਾਂ, ਉਹ ਸਦਾ ਹੀ ਸਦਾ ਦਾਤਾਰ ਆ। ਉਹ ਕਦੀ ਵੀ ਨਹੀਂ ਕਹਿੰਦਾ ਕਿ ਆਹ ਬਖਸ਼ਿਸ਼ ਮੈਂ ਤੈਨੂੰ ਦੇ ਦਿੱਤੀ ਤੇ ਮੈਂ ਤੈਨੂੰ ਹੁਣ ਹੋਰ ਨਹੀਂ ਦੇਣੀ। ਉਹ ਭੁੱਲ ਜਾਂਦਾ ਆ, ਉਹ ਛਿਣ ਵਿੱਚ ਸਾਨੂੰ ਨਵੀਆਂ ਹੋਰ ਦੇ ਦਿੰਦਾ ਆ। ਵਾਹਿਗੁਰੂ ਜੀ ਦਿਨ ਵਿੱਚ ਵਿਚਰਦੇ ਜ਼ਰੂਰ ਧਿਆਨ ਦੇਣਾ ਸਿੱਖੋ। ਗੁਰੂ ਸਾਹਿਬ ਸਾਨੂੰ ਬਹੁਤ ਕੁਝ ਦਿੰਦੇ ਆ, ਬਹੁਤ ਹੀ ਕੁਝ। ਗੌਰ ਕਰਿਓ ਨਿੱਕੀਆਂ ਨਿੱਕੀਆਂ ਚੀਜ਼ਾਂ ਉਹ ਗੁਰੂ ਸਾਹਿਬ ਸਾਨੂੰ ਦਿੰਦੇ। ਸਾਡੇ ਕਿੰਨੇ ਸੋਹਣੇ ਨਿੱਕੇ ਨਿੱਕੇ ਛੋਟੇ ਛੋਟੇ ਕੰਮ ਮਹਾਰਾਜ ਜੀ ਆਪ ਕਰਾ ਦਿੰਦੇ ਆ, ਪਤਾ ਵੀ ਨਹੀਂ ਲੱਗਦਾ ਕਿ ਛਿਣ ਦੇ ਵਿੱਚ ਮਹਾਰਾਜ ਜੀ ਕਿਰਪਾ ਕਰ ਦਿੰਦੇ ਨੇ। ਇੱਕ ਨਾ ਮੈਂ ਭਾਈ ਵੀਰ ਸਿੰਘ ਜੀ ਦੀ ਬੁੱਕ ਵਿੱਚ ਇੱਕ ਕਹਾਣੀ ਪੜ੍ਹੀ ਸੀਗੀ। ਭਾਈ ਸਾਹਿਬ ਕਹਿੰਦੇ ਬੜਾ ਹੀ ਇੱਕ ਪਿਆਰਾ ਸੀ ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ। ਉਹ ਨਾ ਸਮੁੰਦਰ ਦੇ ਕੰਢੇ ਵਾਕ ਕਰਦਾ ਤੇ ਨਾਲ ਨਾਮ ਜਪੀ ਜਾਂਦਾ, ਗੁਰੂ ਸਾਹਿਬ ਜੀ ਦਾ ਨਾਮ ਜਪਦਾ ਤੇ ਤੁਰਿਆ ਜਾਂਦਾ ਆ ਤੇ ਅਹਿਸਾਸ ਲੈਂਦਾ ਆ ਕਿ ਮੇਰਾ ਗੁਰੂ ਸਾਹਿਬ ਮੇਰੇ ਨਾਲ ਆ।
ਉਹ ਮੇਰੇ ਨਾਲ ਨਾਲ ਤੁਰ ਰਿਹਾ ਆ ਤੇ ਉਹਨੇ ਮੈਨੂੰ ਜੱਫੀ ਪਾਈ ਆ, ਉਹ ਮੇਰੀ ਗੱਲਾਂ ਤੇ ਪਿਆਰ ਕਰਦਾ ਪਿਆ ਆ, ਉਹਨੇ ਮੇਰਾ ਹੱਥ ਫੜਿਆ ਆ। ਤੇ ਜਦੋਂ ਥੱਲੇ ਗੌਰ ਕਰਦਾ ਤਾਂ ਦੋ ਪੈਰ ਨਹੀਂ ਚਾਰ ਹੋ ਜਾਂਦੇ ਆ, ਤੇ ਉਹਦਾ ਹੋਰ ਵਿਸ਼ਵਾਸ ਵੱਧ ਜਾਂਦਾ ਹੈ ਕਿ ਲੈ ਮੇਰੇ ਨਾਲ ਸੱਚੀ ਉਹ ਤੁਰਿਆ ਜਾਂਦਾ ਆ ਮੇਰਾ ਸਤਿਗੁਰ ਪਿਆਰਾ। ਤੇ ਮੈਨੂੰ ਗੁਰੂ ਸਾਹਿਬ ਨੇ ਉਹ ਦੇਖਣ ਵਾਲੀ ਅੱਖ ਦੇ ਦਿੱਤੀ। ਉਹ ਬੜਾ ਹੀ ਪਿਆਰ ਕਰਦਾ ਆ, ਬੜਾ ਹੀ ਸਨੇਹ ਕਰਦਾ ਆ। ਤੇ ਪਿਆਰਿਓ, ਥੋੜ੍ਹੇ ਚਿਰ ਬਾਅਦ ਨਾ ਇੱਕ ਛੱਲ ਆਉਂਦੀ ਹੈ ਬਹੁਤ ਹੀ ਜ਼ੋਰ ਦੇ ਨਾਲ, ਤੇ ਨਾ ਉਹ ਉਸ ਵੇਲੇ ਨਾ ਉਹ ਐਡੀ ਭਾਰੀ ਛੱਲ ਸੀਗੀ ਕਿ ਉਹ ਜੀਵ ਡੁੱਬਣ ਤੋਂ ਬਚਦਾ ਮਸਾਂ ਮਸਾਂ। ਤੇ ਜਦੋਂ ਉਹ ਫਿਰ ਉਹ ਤੁਰਦਾ ਆ ਤੇ ਦੇਖਦਾ ਆ ਕਿ ਦੋ ਪੈਰ ਰਹਿ ਜਾਂਦੇ ਆ, ਤੇ ਫਿਰ ਉਹ ਉਸੇ ਟਾਈਮ ਮਹਾਰਾਜ ਜੀ ਨੂੰ ਕਹਿੰਦਾ, ਲੈ ਵਾਹਿਗੁਰੂ, ਮੈਂ ਤੇਰੇ ਤੇ ਕਿੰਨਾ ਪਿਆਰ ਕਰਦਾ ਸੀ, ਤੂੰ ਮੇਰੇ ਨਾਲ ਆ, ਇੰਨੀ ਭਾਰੀ ਛੱਲ ਆਈ ਤੇ ਤੂੰ ਮੈਂ ਮਸੀਂ ਬਚਿਆ ਹੁਣ, ਤੇ ਦੇਖ ਮੇਰੇ ਦੋ ਪੈਰ ਹੀ ਰਹਿ ਗਏ, ਤੂੰ ਮੈਨੂੰ ਇਸ ਟਾਈਮ ਤੇ ਛੱਡ ਕੇ ਚਲਾ ਗਿਆ। ਤੇ ਪਿਆਰਿਓ, ਆਵਾਜ਼ ਆਉਂਦੀ ਆ ਕਿ ਪਿਆਰਿਆ, ਤੈਨੂੰ ਮੇਰਾ ਪਿਆਰ ਦੇਖਣਾ ਹੀ ਨਹੀਂ ਆਇਆ। ਉਹ ਜਿਹੜੇ ਦੋ ਪੈਰ ਹੁਣ ਤੂੰ ਦੇਖਦਾ ਪਿਆ ਹੈ ਨਾ, ਉਹ ਤੇਰੇ ਨਹੀਂ, ਉਹ ਮੇਰੇ ਆ, ਮੈਂ ਤੇ ਤੈਨੂੰ ਆਪਣੀ ਗੋਦ ਵਿੱਚ ਚੱਕਿਆ ਹੋਇਆ ਆ। ਤੇ ਵਾਹਿਗੁਰੂ ਜੀ, ਐਵੇਂ ਅਸੀਂ ਕਰਦੇ ਹਾਂ ਨਾ, ਅਸੀਂ ਗੁਰੂ ਸਾਹਿਬ ਦੇ ਪਿਆਰ ਨੂੰ ਦੇਖ ਹੀ ਨਹੀਂ ਪਾਉਂਦੇ। ਗੁਰੂ ਸਾਹਿਬ ਸਾਨੂੰ ਇੰਨਾ ਪਿਆਰ ਕਰਦੇ ਆ। ਉਹ ਕਹਿੰਦੇ ਨੇ, ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ, ਹਨਾ। ਉਹ ਪਾਰਸ ਆ ਵਾਹਿਗੁਰੂ ਜੀ। ਜਦੋਂ ਅਸੀਂ ਉਹ ਜੀਵ ਉਸ ਉਸ ਪਾਰਸ ਦੇ ਨਾਲ ਵਹਿੰਦਾ ਆ, ਉਹਦੀ ਬਾਣੀ ਪੜ੍ਹਦਾ, ਉਹਦਾ ਨਾਮ ਜਪ ਕਰਦਾ ਆ, ਤੇ ਵਾਹਿਗੁਰੂ ਜੀ ਉਹ ਵੀ ਪਾਰਸ ਬਣ ਜਾਂਦਾ ਆ। ਤੇ ਗੁਰੂ ਸਾਹਿਬ ਪਾਰਸ ਆ। ਤੇ ਤੁਸੀਂ ਅਹਿਸਾਸ ਦੇ ਵਿੱਚ ਰੋਜ਼ ਮਹਾਰਾਜ ਜੀ ਨੂੰ ਫੀਲ ਕਰਿਆ ਕਰੋ। ਵਾਹਿਗੁਰੂ ਜੀ, ਇੱਕ ਮੇਰੇ ਕਲਾਇੰਟ ਵੀ ਆ ਨਾ ਭੈਣ ਜੀ, ਮੈਨੂੰ ਉਹ ਦੱਸਣ, ਕਹਿੰਦੇ ਭੈਣ ਜੀ ਮੇਰੀ ਸੱਸ ਜਦੋਂ ਮੈਂ ਨਾਮ ਜਪ ਕਰਦੀ ਆ ਨਾ, ਤੇ ਮੈਂ ਜੇ ਜੋਤ ਲਾਈ ਆ ਤੇ ਉਹ ਆਉਂਦੀ ਆ ਤੇ ਜੋਤ ਬੁਝਾ ਦਿੰਦੀ ਆ, ਤੇ ਜੇ ਮੈਂ ਨਾਮ ਜਪ ਕਰਦੀ ਆ ਜਾਂ ਮੈਂ ਟੀ ਵੀ 'ਤੇ ਗੁਰਬਾਣੀ ਲਾ ਲਵਾਂ ਤੇ ਉਹ ਟੀ ਵੀ ਬੰਦ ਕਰ ਦਿੰਦੀ ਆ। ਕਹਿੰਦੀ ਆ ਕੀ ਰੌਲਾ ਪਾਇਆ ਆ, ਤੂੰ ਉੱਠ ਕੇ ਬਸ ਆਹ ਲਾ ਕੇ ਬਹਿ ਜਾਂਦੀ ਆ। ਦੇਖੋ ਵਾਹਿਗੁਰੂ ਜੀ, ਇੱਥੋਂ ਪਤਾ ਲੱਗਦਾ ਕਿੰਨੇ ਕਿ ਉਹਨਾਂ ਦੇ ਭਾਗਾਂ ਵਿੱਚ ਹੀ ਨਹੀਂ ਹੈਗਾ। ਗੁਰੂ ਸਾਹਿਬ ਪਤਾ ਕਿਹੋ ਜਿਹੇ ਕਰਮ ਹੋਣਗੇ ਵਾਹਿਗੁਰੂ ਜੀ ਕਿ ਮਹਾਰਾਜ ਉਹਨਾਂ ਨੂੰ ਨਾਮ ਜਪਣ ਹੀ ਨਹੀਂ ਦਿੰਦੇ, ਕਿ ਘਰ ਵਿੱਚ ਚੱਲਦਾ ਆ ਤਾਂ ਵੀ ਉਹ ਜੀਵ ਜਪ ਨਹੀਂ ਸਕਦਾ। ਵਾਹਿਗੁਰੂ ਜੀ, ਸਾਡੇ ਬੜੇ ਵੱਡੇ ਭਾਗ ਆ। ਦੇਖੋ ਕਿੰਨੇ ਜੀਵ ਹੋਸਪਿਟਲਾਂ ਦੇ ਵਿੱਚ ਦਾਖਲ ਆ, ਕਿਤੇ ਉਹਨਾਂ ਜੀਵਾਂ ਦੇ ਕੰਨਾਂ ਵਿੱਚ ਅਚਾਨਕ ਨਾਮ ਜਪ ਉੱਥੇ ਪੈਂਦਾ ਆ, ਜਾਂ ਕੋਈ ਉਹਨਾਂ ਦਾ ਪਿਆਰਾ ਜਾਂਦਾ ਆ, ਜਾਂ ਫੋਨ 'ਤੇ ਉਹਨਾਂ ਨੂੰ ਬ- ਨਾਮ ਜਪ ਸੁਣਾਉਂਦਾ ਆ, ਤੇ ਵਾਹਿਗੁਰੂ ਜੀ ਉਹ ਵੀ ਬੜੇ ਵੱਡੇ ਭਾਗ ਆ। ਦੇਖੋ ਗੁਰੂ ਸਾਹਿਬ ਉੱਥੇ ਦੁੱਖ ਵਿੱਚ ਵੀ ਉਹਨਾਂ ਨੂੰ ਜਾ ਕੇ ਕਿਸੇ ਦੇ ਮੁਖ ਤੋਂ ਗੁਰਬਾਣੀ ਦਾ ਵਿਚਾਰ ਸੁਣਾ ਰਹੇ ਨੇ। ਆਪਾਂ ਵੀ ਦੇਖੋ ਪਿਆਰਿਓ, ਆਪਾਂ ਜਦੋਂ ਇੱਕ ਵੀਡੀਓ ਆਪਣੇ ਸਾਹਮਣੇ ਆਉਂਦੀ ਆ ਜਾਂ ਆਪਾਂ ਸਾਂਝ ਪਾਉਂਦੇ ਆ, ਵਾਹਿਗੁਰੂ ਜੀ ਕਿਉਂਕਿ ਤੁਹਾਡੇ ਬਹੁਤ ਵੱਡੇ ਭਾਗ ਆ, ਇਹ ਵੀਡੀਓ ਤੁਸੀਂ ਤਾਂ ਦੇਖ ਰਹੇ ਹੋ, ਉਸ ਪਿਆਰੇ ਦੀਆਂ ਬਾਤਾਂ ਤਾਂ ਸੁਣ ਰਹੇ ਹੋ। ਕਿਉਂ? ਕਿਉਂਕਿ ਮਹਾਰਾਜ ਤੁਹਾਨੂੰ ਬਹੁਤ ਪਿਆਰ ਕਰਦੇ ਆ। ਇਹ ਕਿਰਪਾ ਆ ਪਿਆਰਿਓ।
ਇਸ ਕਿਰਪਾ ਨੂੰ ਮਾਣਿਆ ਕਰੋ। ਬੜਾ ਹੀ ਪਿਆਰ ਕਰਦੇ ਆ ਗੁਰੂ ਸਾਹਿਬ ਜੀ ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ। ਜਦੋਂ ਵੀ ਕਿਤੇ ਜਾਣਾ, ਮਹਾਰਾਜ ਆਹ ਤੇਰਾ ਪਿਆਰ ਆ, ਗੁਰੂ ਸਾਹਿਬ ਇਹ ਤੇਰੀ ਬਖਸ਼ਿਸ਼ ਆ। ਹਰ ਹਰ ਉਸ ਚੀਜ਼ ਦੇ ਵਿੱਚ, ਹਰ ਇਸ ਊਰਜਾ ਦੇ ਵਿੱਚ ਦੇਖਿਓ ਵਾਹਿਗੁਰੂ ਜੀ, ਜਦੋਂ ਉਹ ਅੱਖ ਹੌਲੀ ਹੌਲੀ ਖੁੱਲ੍ਹਣੀ ਸ਼ੁਰੂ ਹੋ ਜਾਣੀ ਨਾ, ਤੇ ਤੁਹਾਨੂੰ ਉਹਦੀਆਂ ਬਖਸ਼ਾਂ ਅਥਾਹ ਦਿਖਣੀਆਂ ਸ਼ੁਰੂ ਹੋ ਜਾਣੀਆਂ। ਬਹੁਤ ਹੀ ਪਿਆਰੀਆਂ ਰੂਹਾਂ ਆ ਜਿਹੜੀਆਂ ਦਰਸ਼ਨ ਮਹਾਰਾਜ ਦੇ ਕਰਦੀਆਂ ਨੇ ਨਾ, ਤੇ ਗੁਰੂ ਸਾਹਿਬ ਬੜਾ ਪਿਆਰ ਕਰਦੇ ਨੇ। ਕਹਿੰਦੇ ਨੇ ਬਿਨ ਭਗਤੀ ਨਹੀਂ ਸਤਿਗੁਰ ਪਾਈਏ, ਬਿਨ ਭਾਗਾਂ ਨਹੀਂ ਭਗਤ ਹਰੀ। ਤੇ ਵਾਹਿਗੁਰੂ ਜੀ ਬਿਨਾਂ ਭਗਤੀ ਤੋਂ ਸਤਿਗੁਰ ਵੀ ਨਹੀਂ ਮਿਲਦਾ ਨਾ। ਗੁਰੂ ਸਾਹਿਬ ਨੂੰ ਲੈ ਉਹਦਾ ਪਿਆਰ ਪਾਣਾ ਹੋਵੇ ਨਾ, ਤੇ ਫਿਰ ਉਸ ਜੀਵ ਨੂੰ ਜਦੋਂ ਗੁਰੂ ਸਾਹਿਬ ਤਰਸ ਕਰਕੇ ਨਾਮ ਜਪਾਉਂਦੇ, ਤੇ ਫਿਰ ਕਹਿੰਦੇ ਹੁਣ ਪੁੱਤਰ ਤੂੰ ਭਗਤੀ ਕਰ, ਹਨਾ, ਕਿਉਂਕਿ ਮੈਂ ਬਿਨ ਭਾਗਾਂ ਨਹੀਂ ਭਗਤ ਹਰੀ। ਕਿ ਭਾਗਾਂ ਦੇ ਵਿੱਚ ਵੀ ਜੇ ਨਾ ਲਿਖਿਆ ਹੋਵੇ ਤੇ ਵਾਹਿਗੁਰੂ ਜੀ ਉਹ ਭਗਤ ਕਿਵੇਂ ਗੁਰੂ ਦਾ ਭਗਤ ਹਰੀ ਬਣ ਸਕਦਾ ਹੈ ਨਾ। ਤੇ ਗੁਰੂ ਸਾਹਿਬ ਨੇ ਸਾਡੇ ਭਾਗਾਂ 'ਚੋਂ ਭਗਤੀ ਲਿਖੀ ਆ, ਤੇ ਅਸੀਂ ਇਸ ਸਮੇਂ ਨੂੰ ਸਾਂਭੀਏ ਤੇ ਉਹਦਾ ਨਾਮ ਜਪ ਤਪ ਕਰੀਏ। ਤੇ ਵਾਹਿਗੁਰੂ ਜੀ ਸ਼ੁਕਰਾਨਾ ਕਰਨਾ ਹਮੇਸ਼ਾ ਅਰਦਾਸ ਬੇਨਤੀ ਦੇ ਵਿੱਚ ਕਿ ਗੁਰੂ ਸਾਹਿਬ ਜੀ ਆਪ ਜੀ ਦਾ ਕੋਟ ਕੋਟ ਸ਼ੁਕਰਾਨਾ, ਤੁਸੀਂ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਇਹ ਤਰਸ ਕਰਕੇ ਮੈਨੂੰ ਮਨੁੱਖਾ ਦੇਹੀ ਬਖਸ਼ੀ। ਇਹਨਾਂ ਸਵਾਸਾਂ ਦਾ ਸ਼ੁਕਰਾਨਾ ਗੁਰੂ ਸਾਹਿਬ ਜੀ ਜੋ ਤੁਸੀਂ ਆਪ ਜੀ ਨੇ ਤਰਸ ਕਰਕੇ ਮੈਨੂੰ ਬਖਸ਼ੀ। ਵਾਹਿਗੁਰੂ ਜੀ ਜ਼ਰੂਰ ਇਹ ਸ਼ੁਕਰਾਨਾ ਕਰਿਆ ਕਰੋ ਮਹਾਰਾਜ ਜੀ ਤੋਂ। ਤੇ ਮਹਾਰਾਜ ਜੀ ਫਿਰ ਉਸ ਜੀਵ ਨੂੰ ਬਹੁਤ ਪਿਆਰ ਕਰਦੇ ਆ। ਉਹ ਜਿਹੜੀ ਭਗਤੀ ਬਾਹਲੀ ਕਰਨੀ ਹੁੰਦੀ ਨਾ, ਉਹ ਵੀ ਮਹਾਰਾਜ ਜੀ ਛੋਟੀ ਕਰਕੇ ਪੂਰੀ ਕਰਾ ਲੈਂਦੇ ਆ। ਬਸ ਉਹਦੀਆਂ ਵਡਿਆਈਆਂ ਕਰਦੇ ਹੀ ਗੁਰੂ ਸਾਹਿਬ ਮਿਲਦੇ ਆ। ਬਸ ਵਾਹਿਗੁਰੂ ਜੀ ਉਹ ਵੱਡਾ ਆ ਤੇ ਵੱਡੇ ਦੀਆਂ ਵਡਿਆਈਆਂ ਕਰਦੇ ਰਹੀਏ। ਤੇ ਜਦੋਂ ਵੀ ਕਿਸੇ ਨਾਲ ਬੈਠਣਾ ਉੱਠਣਾ ਤੇ ਵਾਹਿਗੁਰੂ ਜੀ ਦੁਨਿਆਵੀ ਗੱਲਾਂ ਕਰਨ ਨਾਲੋਂ ਗੁਰੂ ਪਿਆਰੇ ਦੀ ਪ੍ਰੀਤਮ ਦੀਆਂ ਬਾਤਾਂ ਪਾਣੀਆਂ, ਉਹਦੇ ਨਾਲ ਸਨੇਹ ਹੋਰ ਡੂੰਘਾ ਹੁੰਦਾ ਚਲੇ ਜਾਏਗਾ ਤੇ ਆਪਾਂ ਫਿਰ ਇਸ ਸੰਸਾਰ ਤੋਂ ਸੁਖੀ ਹੋ ਕੇ ਜਾਵਾਂਗੇ ਨਾ। ਨਾਨਕ ਸੁਖੀਆ ਸਭ ਸੰਸਾਰ, ਹੈ ਨਾ। ਤੇ ਮਹਾਰਾਜ ਜੀ ਕਹਿੰਦੇ ਫਿਰ ਇਹ ਸੁੱਖ ਉਹ ਜੀਵ ਮਾਣਦਾ ਉਸ ਪਰਮਾਤਮਾ ਦੀ ਦਰਗਾਹ 'ਚ ਪ੍ਰਵਾਨ ਹੁੰਦਾ ਆ। ਠੀਕ ਆ ਪਿਆਰਿਓ, ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਹੋਰ ਚੱਕਰਾਂ ਤੇ ਵੀ ਗੱਲ ਕਰਨੀ ਆ, ਤੇ ਅੱਜ ਸੋਚਿਆ ਕਿ ਆਪਾਂ ਨਾਮ ਦੀ ਗੱਲ ਕਰ ਲਈਏ। ਉਹ ਭੈਣ ਜੀ ਹੁਣਾਂ ਨੇ ਗੱਲ ਕੀਤੀ ਕਰਕੇ ਤੇ ਮਨ 'ਚ ਆਇਆ ਅੱਜ ਇਹ ਸਾਂਝ ਪਾਉਂਦੇ ਆ। ਤੇ ਬਾਕੀ ਹੋਰ ਵੀਡੀਓ ਮਹਾਰਾਜ ਜੀ ਅੱਗੇ ਜੋ ਵੀ ਚੱਕਰਾਂ ਤੇ ਵੀ ਕਰਾਉਣਗੇ ਗੱਲ ਆਪਾਂ ਕਰਾਂਗੇ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਆਪ ਜੀ ਇੰਨਾ ਪਿਆਰ ਬਖਸ਼ਦੇ ਹੋ। ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।